ਨਹੀਂ ਮੈਂ ਡਿਊਟੀ ਆਉਂਦਾ ਇਸ ਵੇਰੇ ਮੈਂ 2:30 ਤੇ ਘਰ ਤੁਰਿਆ ਹਾਂ ਤੇ 2:45 ਤੋਂ ਬਣੋ 9:30 ਬਾਰ ਲੱਗ ਗਿਆ ਦੋ ਮੁਰਸ਼ਲ ਤੇ ਆ ਕੇ ਚਾਰ ਜਣਾਂ ਨੇ ਘੇਰ ਲਿਆ ਉਸ ਤੋਂ ਬਾਅਦ ਮੇਰਾ ਮੋਬਾਈਲ ਮੇਰਾ ਪਰਸ ਤੇ ਮੇਰਾ ਮੁਰਸ਼ਲ ਖੋ ਗਏ ਲੈ ਗਿਆ ਤੇ ਉਹ ਚਾਰ ਜਗ੍ਹਾ ਕਰਚਾ ਮਾਰ ਕੇ ਫਸ ਗਿਆ ਰਾਨਾ ਬੇਟੀ ਰਕੀ ਨਾ ਰਾਮੇਸ਼ ਰਾਮ ਬਾਜਰਾ ਨਾ ਕੀ ਗੱਲ ਬਾਤ ਹੋਈ ਹੈ ਗੱਲ ਬਾਤ ਇਹ ਹੋ ਗਈ ਸਿਵਰੇ

ਇੱਕ ਅੱਲਾ ਹੀ ਇਹਦੇ ਆਪਣੇ ਮਨ ਤੇ ਹੀ ਕਿ ਚੱਲ ਆਪਨਾ ਸਾਥੀ ਉਹਨੇ ਉਹਦਾ ਕਰਕੇ ਆਪਣਾ ਆਪਣਾ ਤੇ ਆਣਾ ਲਾ ਉਹਦੇ ਆਇਆ ਪੀਪਲ ਨੂੰ ਜਾਣਦੇ ਆ ਤੇ ਉਹਨੇ एकदम ਆ ਕੋ ਲਾ ਕੇ ਤੇ ਉਹਨੇ ਮੋਟਰਸਾਈਕਲ ਉਹਨੇ ਖਲਾਤਾ ਅੱਗੇ ਲਾ ਕੇ ਡਾਕਟਰ ਆਉਣ ਲਾ ਤੇ ਡਾਕੇ ਤੇ ਮੁਰਗੇ ਉਹਨੂੰ ਮੁਰਥਾਲਾਂ ਦੇ ਦੇ ਇਦਾਂ ਕਰਕੇ ਮੁਰਥਾਲ ਦੇ ਗਿਆ ਸੋਰਾ ਚਲੇ ਗਿਆ ਤੇ ਮੋਬਾਈਲ ਨਾਲ ਲੈ ਗਿਆ ਕਿਨੇ ਚੀਜਾਂ ਲੁੱਟ ਆ ਹਾਂਜੀ ਕਿਨੇ ਚੀਜਾਂ ਲੁੱਟ ਕੇ ਲੈ ਗਿਆ ਇਹ ਮੁਰਗੇ ਉਹਨੇ ਕਿਰਚਲੰਡ ਆਇਤਾ ਕਿਰਚਨ ਬਾਹਰ ਦੇਖਟ ਲੱਗਾਈ ਤੇ ਸਰਟੀਜੀ ਵੀ ਲੱਗਾਈ ਹੁਣ ਬਾਬੇ ਡੰਗੀ ਸਾਠ ਨਾ ਕੀਏ ਪੁਲਿਸ ਬਿਟੇ ਚ ਲੱਗਲੇ ਹੁਣ ਆਈ ਵੀ ਹਸ ਰਜ ਦੇ ਦਾਖਲੇ ਅਨੁਮਤੇ ਇਲਾਇਚਨ ਲਿਆ ਕੀ ਮੰਗ ਕਰਦੇ ਜੀ ਪੁਲਿਸ ਕੋ ਜਲਦ ਜਲ ਪੜਾਇਆ ਜਾਵੇ ਹਾਂ ਜੀ ਪੁਲਿਸ ਨੂੰ ਇਹ ਮੰਗ ਕਰਦਾ ਕਿ ਸਾਰੇ 60 ਤੇ 60 ਹਾਲ ਹੋਵੇ ਜੀ ਇਹੋ ਜੀ ਚੋਰਾਂ ਨੂੰ 60 ਤੇ ਫੜੀ ਜਾਵੇ ਕਿ ਸਾਡੇ ਨਾਲ ਹੋਇਆ ਤੇ ਹੋਰ ਕਿਸੇ ਨਾਲ ਕੱਲ ਨਾ ਹੋਵੇ ਇਸ ਕਰਕੇ ਇਸੇ ਕਰਕੇ ਮੈਂ 20000 ਰਾਮਗੋਦਰ ਨਾਮ ਦਾ ਜਿਹੜਾ ਇੱਕ ਡਕਟੀ ਆ ਉਹ ਲੁੱਟ ਦਾ ਕੰਮ ਕਰਦਾ ਵਾ 에ਰਪੋਰਟ ਤੇ ਪਿਛਲਾ ਪਿੰਡੋਂ ਦਾ ਚਮਿਆਰੀ ਆ ਰਾਤ ਤੱਕ ਕੜ ਕੇ ਜਿੱਤੇ ਸਾਡੇ ਕੋਲ 3 ਵਜੇ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ 에ਰਪੋਰਟ ਤੇ ਡਿਪਲੀ ਜਾ ਰਿਹਾ ਸੀ ਕਿ ਇਹਨਾਂ ਨੂੰ ਇੱਥੇ ਝੰਡੋਟੀ ਮੋੜ ਲਾ ਕੇ ਲਾਇਸੈਂਸੀ ਤੋਂ ਕੋ 3 ਕਿਲੋਮੀਟਰ ਅੱਗੇ 4 ਨੌਜਵਾਨਾਂ ਨੇ ਉਹਨੇ ਨੌਜਵਾਨਾਂ ਨੇ ਜਿਨ੍ਹਾਂ ਨੇ ਦੋ ਮੋਟਰਸਾਈਕਲਾਂ 'ਤੇ ਸਵਾਰ ਸੀ ਉਹਨਾਂ ਨੇ ਹਣਕੇ ਨੂੰ ਰੋਕ ਕੇ ਇਨੂੰ ਇਹ ਕਿਉਂ ਮੋਟਰਸਾਈਕਲ ਤੇ ਮੋਬਾਈਲ ਤੇ ਪਰਸਾ ਕੋ ਲਿਆ ਇਹਨੂੰ ਥੱਪ ਮਾਰ ਕੇ ਜਖਮੀ ਕੀਤਾ ਕੀ ਮੰਗ ਲਿਆ ਅਸੀਂ ਇਸ ਸਬੰਧੀ 311 ਪੀਐਨਐਸ ਦਾ ਕੇਸ ਵਿੱਚ ਕਰ ਲਿਆ ਵਾ ਤੇ ਸੀਸੀਟੀਵੀ ਕੈਮਰੇ ਦੇਖੇ ਜਾ ਰਹੇ ਆ ਤੇ ਬਿਲਕੁਲ ਆਸ ਹੈ ਕਿ ਜਲਦੀ ਹੀ ਇਹ ਦੋਸ਼ੀ ਹੈ ਇਸ ਲਾਖਾਂ ਦੇ ਵਿਸ਼ੇ